ਤੁਹਾਨੂੰ ਹਿਸਟਰੀ 'ਚ ਪੜਾਇਆ ਜਾਂਦਾ, ਕਦੇ ਪੜ੍ਹਿਓ। The Battle of Panipat was fought between the Durrani Empire and Maratha Empire. ਹਾਰੇ ਨੇ ਮਰਾਠੇ। ਕੋਈ ਹੁਣ ਫਿਲਮਾਂ ਫੁਲਮਾਂ ਜਿੰਨੀਆਂ ਮਰਜ਼ੀ ਟੌਰ ਟਪੱਕੇ ਵਾਲੀਆਂ ਬਣਾਈ ਜਾਣ, ਹੁਣ ਰਾਜ ਹੋਇਆ ਦੇਸ਼ ਵਿੱਚ। ਜਦੋਂ ਡਾਂਗ ਕਾਇਮ ਸੀ ਅਬਦਾਲੀ ਦੀ, ਉਦੋਂ ਕੱਖ ਨਹੀਂ ਲੱਭਣ ਦਿੱਤਾ ਉਹਨੇ ਇਹਨਾਂ ਦਾ। ਉਹ ਦਿੱਲੀਓਂ ਤੁਰਦਾ ਸੀ ਭਾਰਤ ਵਰਸ਼ ਦੀਆਂ ਧੀਆਂ ਨੂੰ ਬੰਦੀ ਬਣਾ ਕੇ, ਬਹੂਆਂ ਨੂੰ ਬੰਦੀ ਬਣਾ ਕੇ, ਬੱਚੀਆਂ ਨੂੰ ਬੰਦੀ ਬਣਾ ਕੇ। ਗਜ਼ਨੀ ਦੀਆਂ ਮੰਡੀਆਂ ਵਿੱਚ ਭੇਡਾਂ ਤੇ ਬੱਕਰੀਆਂ ਨਾਲੋਂ ਘੱਟ ਮੁੱਲ ਤੇ ਵੇਚਦਾ ਸੀ। ਉਹਨਾਂ ਦਾ ਵੀ ਹਜੇ ਮੁੱਲ ਮਿਲ ਜਾਂਦਾ ਸੀ ਪੰਜ ਚਾਰ ਟਕੇ, ਤੇ ਭਾਰਤ ਦੀਆਂ ਬਹੂ ਬੇਟੀਆਂ ਦਾ ਮੁੱਲ ਇੱਕ ਜਾਂ ਦੋ ਟਕੇ। ਤੇ ਭਾਰਤ ਦਾ ਤਖਤ ਮੰਨਣ ਵਾਲੇ ਅੱਜ ਵੀ ਯਾਦ ਰੱਖਣ, ਜੇ ਖਾਲਸਾ ਪੰਥ ਨਾ ਨਾ ਹੁੰਦਾ ਤੇ ਅੱਜ ਵੀ ਗਜ਼ਨੀ ਦੀਆਂ ਮੰਡੀਆਂ ਵਿੱਚ ਭਾਰਤ ਦੀਆਂ ਬਹੂ ਬੇਟੀਆਂ ਦਾ ਮੁੱਲ ਉਹੀ ਹੋਣਾ ਸੀ। ਜੇ ਘਰਾਂ ਵਿੱਚ ਇੱਜ਼ਤ ਨਾਲ ਬੈਠੀਆਂ ਨੇ ਤੇ ਖਾਲਸੇ ਦੀ ਦੇਣ ਹੈ। ਸੈਂਕੜੇ ਬੱਚੀਆਂ ਨੂੰ ਬਾਬਾ ਜੱਸਾ ਸਿੰਘ ਆਹਲੂਵਾਲੀਆ, ਬਾਬਾ ਜੱਸਾ ਸਿੰਘ ਰਾਮਗੜੀਆ, ਬਾਬਾ ਬਘੇਲ ਸਿੰਘ ਹੁਣਾਂ, ਸ਼ਹੀਦ ਭਾਈ ਤਾਰੂ ਸਿੰਘ ਹੁਣਾਂ ਹੁਕਮਰਾਨਾਂ ਦੇ ਚੁੰਗਲ ਚੋਂ ਛਡਾਇਆ ਸੀ। ਤੇ ਹੱਲਾ ਬਾਰਾਂ ਕੁ ਵਜੇ ਰਾਤ ਨੂੰ ਕਰਦੇ ਸੀ ਜਦੋਂ ਧੀਆਂ ਨੂੰ ਛਡਾਉਂਦੇ ਸੀ, ਜਦੋਂ ਫੌਜਾਂ ਸੁਚੇਤ ਨਾ ਹੋਣ, ਗੁਰਿੱਲਾ ਵਾਰ ਲੜਨੀ। ਤੇ ਅੱਜ।